ਮੇਰੀ ਗੱਲ ਸੁਣ ਲੈ, ਤੇਰਾ ਕੁਛ ਨਹੀਂ ਦੁਖਦਾ। ਉੱਠ ਕੇ ਨਾ ਚਾਹ ਆਪਦੀ ਆਪ ਬਣਾ ਲਾ। ਆ ਜਦੋਂ ਪੇਕਿਆਂ ਨੂੰ ਤੁਰਨਾ ਹੁੰਦਾ, ਉਦੋਂ ਤਾਂ ਭੱਜ ਕੇ ਜਾ ਕੇ ਆਧਾਰ ਕਾਰਡ ਵਾਲੀ ਬੱਸ ਭੱਜ ਭੱਜ ਚੜਦੀ ਹੁੰਨੀ ਆਗੀ। ਉਦੋਂ ਤੇਰੇ ਗੋਡੇ ਕਿੱਧਰੇ ਹੀ ਚਲੇ ਜਾਂਦੇ ਨੇਗੇ। ਨਹੀਂ ਹੁੰਦਾ।
ਨਾ ਤੈਨੂੰ ਮਾਂ ਬਣਨ ਦੀ ਸੌਖ ਤੀਗਾ ਹੈ? ਹੈਂ? ਤੂੰ ਤਾਂ ਆਪਦੇ ਜਵਾਕ ਪਾਲਣ ਦੀ ਮਾਰੀ ਇੱਥੇ ਤੱਕ ਆਈ ਆ, ਮੇਰੀ ਪੋਤੀ ਦੀ ਮਾਰੀ ਨਹੀਂ ਆਈ ਤੂੰ।
ਉਹ ਰਹਿਣ ਦੇ, ਰਹਿਣ ਦੇ, ਜੇ ਮੈਨੂੰ ਸੱਚਾ ਪਿਆਰ ਕਰਦੀ ਹੁੰਦੀ ਤੂੰ ਵਿਆਹ ਨਾ ਕਰਾਉਂਦੀ।
ਹੈਂ, ਕੀ ਹੋ ਗਿਆ ਕੁੜੇ? ਕੁੜੇ ਸੰਦੀਪ, ਕੀ ਹੋ ਗਿਆ ਪੁੱਤ?
ਮੰਮੀ, ਉਲਟੀਆਂ ਲੱਗ ਰਹੀਆਂ ਨੇ ਆ।
ਉਲਟੀਆਂ ਲੱਗ ਗਈਆਂ? ਚੱਲ ਮੇਰੀ ਗੱਲ ਸੁਣ, ਕੋਈ ਨਾ, ਉਲਟੀਆਂ ਲੱਗ ਗਈਆਂ, ਕੁਛ ਨਹੀਂ ਹੁੰਦਾ।
ਮੰਮੀ, ਨਾ ਤਾਂ ਨਾ ਚੱਕਰ ਆਈ ਜਾਂਦੇ ਨੇ, ਨਾਲੇ ਮੈਂ ਅੱਜ ਕੁਝ ਖਾਦਾ ਵੀ ਨਹੀਂ ਹੈਗਾ, ਨਾਲੇ ਜੀ ਕੱਚਾ ਵਾਲਾ ਹੋਈ ਜਾਂਦਾ ਮੇਰਾ।
ਜੀ ਕੱਚਾ ਹੁੰਦਾ ਗਾ?
ਹਾਂਜੀ।
ਚੱਲ ਕੋਈ ਨਾ, ਸ਼ੁਕਰ ਹੈ ਪਰਮਾਤਮਾ ਨੇ ਸੁਣ ਲਈ ਮੇਰੀ, ਹੈਨਾ। ਇਹਦੇ ਹਾਣ ਦੇ 10-10 ਸਾਲਾਂ ਦੇ ਹੋ ਰਹੇ ਨੇ ਜਵਾਕ ਜਿਹੜੇ ਵਿਆਹੇ ਗਏ। ਹੁਣ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਮੈਂ ਕੰਮ ਆਪ ਹੀ ਕਰਿਆ ਕਰੂੰਗੀ ਬਸ। ਚੱਲ ਆ ਜਾ, ਮੈਂ ਤੈਨੂੰ ਕੋਈ ਚੀਜ਼ ਦਿੰਨੀ ਆ, ਉੱਥੋਂ ਮੰਗਾ ਕੇ ਦਿੰਨੀ। ਇਮਲੀ ਖਾਣੀ ਆ? ਇਮਲੀ ਖੱਟੇ ਖੁੱਟੇ ਨੂੰ ਤਾਂ ਜੀ ਕਰਦਾ?
ਕਰੀ ਜਾਂਦਾ ਮੰਮੀ।
ਚੱਲ ਆ ਜਾ, ਤੈਨੂੰ ਮੈਂ ਦਿੰਨੀ ਆ ਬੱਚਾ, ਰੌਲਾ ਨਾ ਪਾਈ ਚੰਗਾ। ਹੁਣ ਉਹ ਤੇਰੀ ਤਾਈ ਨਾ ਬੜਬੋਲੀ ਜੀ ਆ, ਕਿਸੇ ਲਈ ਗੱਲ ਨਾ ਕਰੀ, ਮੈਂ ਆਪੇ ਹੀ ਕੰਮ ਕਰ ਲੂੰਗੀ। ਮਸਾਂ ਸੁਣੀ ਆ ਰੱਬ ਨੇ, ਸ਼ੁਕਰ ਹੈ ਰੱਬ ਮੈਨੂੰ ਨਾ ਕੋਈ ਪੋਤਾ ਪੋਤੀ ਦੇ ਦੂਗਾ ਪੁੱਤ, ਮੇਰਾ ਜੀ ਲੱਗਿਆ ਰਿਹਾ ਕਰੂਗਾ। ਆ ਜਾ ਬੱਚੇ, ਹੌਲੀ ਹੌਲੀ ਉਤਰੀ ਚੰਗਾ। ਹੁਣ ਤੂੰ ਨਾ ਉੱਚੇ ਨੀਵੇਂ ਜੇ ਨਾ ਕਰ, ਪਰਲੇ ਬਾਥਰੂਮਾਂ 'ਚ ਜਾਇਆ ਕਰ ਚੰਗਾ। ਚੱਲ ਬੋਚ ਬੋਚ ਉੱਤਰ, ਚੱਲ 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 ਚੱਲ। ਹਾਂ, ਮੱਕੀ ਦੇ ਆਟੇ ਵਾਲਾ ਫਿਰਦਾ ਹੈ। ਲੈ ਕੇ ਦੇ, ਮੈਂ ਰੋਟੀ ਰੋਟੀ ਖਾਇਆ ਕਰੂੰਗੀ ਮੱਕੀ ਦੀ। ਚੱਲ।
ਲਿਆ।
ਲੈ ਮੰਮੀ।
ਹਾਂ ਪੁੱਤ।
ਹੁਣ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਬਿਲਕੁਲ, ਹੁਣ ਸੰਦੀਪ ਆਪੇ ਕਰ ਲਿਆ ਕਰੂ ਕੰਮ।
ਕੋਈ ਨਾ ਪੁੱਤ, ਸੰਦੀਪ ਨੇ ਤਾਂ ਜਿਹੜਾ ਕੰਮ ਕਰਨਾ ਸੀ ਕਰ ਲਿਆ, ਹੁਣ ਮੈਂ ਆਪੇ ਕਰ ਲਿਆ ਕਰੂ, ਮੈਂ ਤਾਂ ਹੁਣ ਦਾਦੀ ਬਣਨ ਵਾਲੀ ਐ।
ਲੈ ਬਾਪੂ, ਖੁਸ਼ ਹੈ ਹੁਣ ਤਾਂ ਤੂੰ ਦਾਦਾ ਬਣਨ ਵਾਲਾ ਹੁਣ ਤੂੰ।
ਬਹੁਤ ਖੁਸ਼ੀ ਦੀ ਗੱਲ ਹੈ ਤਾਂ ਬਹੁਤ ਵਧੀਆ।
ਹਾਂ, ਤਾਂ ਹੀ ਤਾਂ ਐਡੇ ਭਾਗ ਵਾਲੀ ਆਈ ਐ ਨਾ। ਦਿਲ ਸਾਰਾ ਦਿਨ ਪਏ ਰਹਿੰਦੇ ਤੇ ਤੂੰ ਗੋਡਿਆਂ ਨਾਲ ਫਿਰੀ ਜਾਂਦਾ ਸੀ।
ਹੂੰ।
ਅੱਗ ਲਾਉਣਾ, ਹੁਣ ਮੇਰਾ ਤਾਂ ਕੋਈ ਗੋਡਾ ਵੀ ਨਹੀਂ ਦੁਖਦਾ। ਦੇਖ ਲੈ, ਆਪਣੀ ਤਾਂ ਦੋਨਾਂ ਦੀ ਇਹੀ ਦਵਾਈ ਤੀ ਹੈਂ।
ਹਾਂ, ਬਿਲਕੁਲ ਸਹੀ ਗੱਲ।
ਆਪਾਂ ਨੂੰ ਤਾਂ ਇਹੋ ਰਿਹਾ ਸੀ ਵੀ ਜੇ ਜੱਗੀ ਦਾ ਵਿਆਹ ਹੋ ਜੇ, ਵਿਆਹ ਹੋ ਜੇ। ਹਾਲ ਬਿਮਾਰੀਆਂ ਵੀ ਬਾਕੀਆਂ ਕਿਧਰੇ।
ਸਹੀ ਗੱਲ ਹੈ, ਅੱਧੇ ਬਿਮਾਰ ਤਾਂ ਤੁਸੀਂ ਮੇਰੇ ਰਿਸ਼ਤੇ ਕਰਕੇ ਹੋ ਰਹੇ ਤੇਗੇ।
ਹੁੰਦੇ ਹੀ ਆ ਪੁੱਤ, ਕਿਉਂ ਨਾ ਹੋਵੇ, ਮਾਂ ਪਿਓ ਨੂੰ ਜਦ ਧੀ ਪੁੱਤ ਕੇ ਨਾ ਮੋਢਿਆਂ ਦੇ ਉੱਪਰ ਦੀ ਹੋ ਜੇ ਨਾ, ਮਾਂ ਪਿਓ ਨੂੰ ਤਾਂ ਟੈਨਸ਼ਨ ਪਹਿਲਾਂ ਪੈ ਜਾਂਦੀ ਹੈ।
ਹੁਣ ਤੁਸੀਂ ਜਮੀ ਟੈਨਸ਼ਨ ਦੀ ਲੋੜ ਲੈਣ ਦੀ ਲੋੜ ਨਹੀਂ ਬੇਬੇ, ਠੀਕ ਹੈ ਨਾ? ਸੰਦੀਪ ਆਪੇ ਕਰੂ ਸਾਰਾ ਕੰਮ ਘਰ। ਠੀਕ ਹੈ ਸੰਦੀਪ?
ਹੁਣ ਤੂੰ ਪੁੱਤ ਖਾਣ ਪੀਣ ਨੂੰ ਜਿਹੜਾ ਜੀ ਕਰਦਾ ਉਹ ਮੰਗਾ ਲਿਆ ਕਰ, ਮੈਂ ਕੰਮ ਆਪੇ ਹੀ ਕਰਿਆ ਕਰੂੰਗੀ। ਕੋਈ ਨਾ, ਇਹਨੂੰ ਰੈਸਟ ਕਰਿਆ ਕਰ ਤੂੰ ਆਰਾਮ ਨਾਲ ਚੰਗਾ। ਹਾਂ, ਮੈਂ ਕਰੂੰਗੀ ਆਪੇ ਕੰਮ ਜਿਹੜਾ ਹੈਗਾ ਗਾ, ਤੈਨੂੰ ਨੀ ਕੰਮ ਕੁੰਮ ਤੇ ਹੱਥ ਲਾਉਣ ਦੀ ਲੋੜ।
ਠੀਕ ਹੈ ਬਾਪੂ?
ਠੀਕ ਹੈ ਬੇਟੇ, ਠੀਕ ਹੈ, ਬਹੁਤ ਵਧੀਆ।
ਖੁਸ਼ ਹੈ ਹੁਣ ਤਾਂ ਤੂੰ?
ਪੂਰਾ ਖੁਸ਼ ਆ, ਸਾਰੇ ਖੁਸ਼ ਆ।
ਹੁਣ ਤਾਂ ਦਾਦਾ ਪੋਤਾ ਮੈਂ ਕਹਿੰਦਾ ਮੋਢੇ ਤੇ ਬਿਠਾ ਲਿਆ ਕਰੀ ਉਰੇ।
ਜਦੀ ਨਾ ਸਾਡੀ ਧੀ ਇਹ ਘਰ ਚ ਆਈ ਹੈਗੀ, ਰੌਣਕ ਲੱਗ ਘਰ ਜੀ ਲੱਗਣ ਲੱਗਾ ਘਰ ਚ, ਬਹੁਤ ਵਧੀਆ ਜੀ ਲੱਗ।
ਇੱਕ ਗੱਲ ਹੋਰ ਤੁਸੀਂ ਨੋਟ ਕਰੀ ਹੈ?
ਹਾਂ ਪੁੱਤ।
1.5 ਕਿੱਲਾ ਤੀਗਾ ਜਿੱਦੇ ਆਏ ਤੇ, ਸੁੱਖ ਨਾਲ 10 ਕਿੱਲੇ ਹੋ ਗਏ ਆਪਣੇ।
ਹਾਂ, ਆਹੋ।
ਇਹ ਤਾਂ ਭਾਗਾਂ ਵਾਲੀ ਹੈ।
ਮੈਨੂੰ ਤਾਂ ਤੇਰੇ ਬਾਪ ਨੇ ਕਦੇ ਵੀ ਨਹੀਂ ਦੱਸਿਆ, ਪਤਾ ਨਹੀਂ ਐਂ ਦੱਸਿਆ ਵੀ ਕਿਤੇ ਬੁੜੀ ਨੂੰ ਟੈਕੇ ਨਾ ਹੋ ਜੇ ਚੌਦੀ ਮਾਰੀ ਨੂੰ।
ਲੈ, ਜਾਣ ਕੇ ਨਹੀਂ ਦੱਸਦਾ ਮੇਰੀ ਮਾਂ, ਜਾਣ ਕੇ ਨਹੀਂ ਦੱਸਦਾ।
ਹਾਂ ਦੇਖ ਲੈ, ਤੇਰਾ ਪਿਓ ਤਾਂ ਸਾਰੀ ਉਮਰ ਲੰਘ ਗਈ, ਇਹ ਨਹੀਂ ਸੁਧਰਦਾ, ਤਾਂ ਮੈਨੂੰ ਅੱਧੀ ਕਬੀਲਦਾਰੀ ਦੱਸਦਾ ਹੀ ਨਹੀਂ ਹੈਗਾ ਵੀ ਕਿੱਦਾਂ ਚੱਲਦੀ ਹੈ।
ਹੋਰ ਉਹ ਜਿਹੜਾ ਆਪਣੇ ਪਿੰਡ ਵਾਲਾ ਗੇਲਾ ਨਹੀਂ, ਉਹਨਾਂ ਦੇ 8 ਕਿੱਲੇ ਪਏ ਸੀਗੇ, ਉਹ ਬਾਹਰ ਵਗ ਗਿਆ ਸਾਰਾ ਟੱਬਰ, ਉਹ ਤਾਂ ਆਪਾਂ ਨੂੰ ਇਹ ਸਮਾ ਗਿਆ।
ਹਾਂ। ਅੱਛਾ ਅੱਛਾ, ਆਪਾਂ ਨੂੰ ਚੱਲ ਕੋਈ ਨਾ, ਵਧੀਆ। ਲੈ ਇੱਕ ਲਾਹੀ ਇੱਕ ਪਾਹੀ, ਤੈਨੂੰ ਕੋਈ ਤੋੜਾ ਨਹੀਂ ਹੈਗਾ।
ਇਹ ਤਾਂ ਇੰਨੀ ਕਿਸਮਤ ਵਾਲੀ ਆ।
ਹੁਣ ਨਾ ਤੈਨੂੰ ਮੈਂ ਕਲਿੱਪ ਕਰਾ ਕੇ ਦੇਊਂਗੀ, ਚੰਗਾ?
ਠੀਕ ਹੈ
ਹਾਂ ਚੱਲ
ਠੀਕ ਹੈ ਨਾ?
ਠੀਕ ਹੈ ਜੀ।
ਠੀਕ ਹੈ ਬਾਪੂ।
ਜਮਾਂ ਠੀਕ ਹੈ ਬੇਟੇ, ਆਪਦਾ ਪਕਾਓ ਖਾਓ, ਤੁਹਾਡੇ ਘਰ ਹੈ, ਤੁਸੀਂ ਸਾਹਮਣਾ ਹੈ।
ਹਾਂ ਬਸ ਹੁਣ ਤੁਸੀਂ ਕੰਮ ਦੀ ਤਾਂ ਜਮੀ ਟੈਨਸ਼ਨ ਨਹੀਂ ਕਰਨੀ, ਘਰ ਦਾ ਇਹ ਆਪ ਕਰੂ ਤੇ ਖੇਤ ਦਾ ਮੈਂ ਕਰੂੰਗਾ ਆਪੇ, ਠੀਕ ਹੈ ਨਾ?
ਨਾ ਹੁਣ ਸਾਨੂੰ ਕੋਈ ਫਿਕਰ ਨਹੀਂ ਹੈ। ਠੀਕ ਠੀਕ।
ਬਸ ਹੁਣ ਤੁਸੀਂ ਠੀਕ ਠਾਕ ਰਹੋ ਐਨ।
ਠੀਕ ਹੈ ਪੁੱਤ, ਮੈਂ ਤਾਂ ਉਦੀ ਠੀਕ ਹੋ ਗਈ ਤੀ ਜਿੱਦੇ ਨੇ ਘਰ 'ਚ ਪੈਰ ਧਰ ਲਿਆ ਤੀ।
ਨਾ ਠੀਕ ਹੈ, ਬਹੁਤ ਕਰਮ ਵਾਲੀ ਆ, ਠੀਕ ਹੈ ਨਾ? ਚੱਲ
ਚੱਲ ਤੂੰ ਹੁਣ ਦੱਸ ਕੀ ਖਾਣਾ, ਫਿਰ ਮੈਂ ਜਾ ਕੇ ਆਵਾਂ ਦੁਕਾਨ ਤੇ, ਹਨਾ? ਚੱਲ ਉਹ ਤਾਂ ਸਾਡੀ ਸੱਸ ਨੂੰਹਾਂ ਦੀ ਗੱਲ ਆ ਭਾਈ, ਮੈਂ ਜਾਨੀ ਆ ਦੁਕਾਨ ਤੇ। ਚੰਗਾ ਚੰਗਾ।
ਨਾ ਠੀਕ, ਪੈਸੇ ਕਿੰਨੇ ਵੀ ਤੇਰੇ ਲਵੇ?
ਹਾਂ ਹਾਂ ਹੈਗੇ ਨੇ, ਕੋਈ ਨਾ ਕੋਈ ਨਾ।
ਬਸ ਠੀਕ ਹੈ, ਤੂੰ ਜਾਇਆ, ਜਿਹੜਾ ਕੁਛ ਮੰਗਦੇ ਨੂੰ ਦੇ ਦੀ ਲਿਆ ਕੇ, ਹੈਂ।
ਹਾਂ ਕੋਈ ਨਾ।
ਠੀਕ ਹੈ ਜੀ, ਚੱਲ ਠੀਕ ਹੈ ਬਾਪੂ, ਫਿਰ ਮੈਂ ਵੀ ਜਾਇਆ ਮਾਰ ਗੇੜਾ ਮਾਰਿਆ ਮੈਂ।
ਠੀਕ ਹੈ ਬੇਟੇ, ਠੀਕ।
ਹਾਏ ਹਾਏ, ਜਵਾਕ ਕਿਵੇਂ ਰੋਈ ਜਾਂਦਾ ਦੱਸ, ਇਹਨੂੰ ਆਏ ਨਹੀਂ ਹੈਗਾ ਵੀ ਮੈਨੂੰ ਦੋ ਘੁੱਟਾਂ ਦੇ ਦਾਂ। ਦੱਸ ਦੱਸ, ਓਹੋ ਦੱਸ। ਨੀ ਸੰਦੀਪ ਉੱਠ ਭਾਈ, ਇਹਨੂੰ ਦੋ ਘੁੱਟਾਂ ਦੇ। ਹਾਏ ਬਾਂਹ ਨੂੰ ਕੀ ਹੋ ਗਿਆ? ਮੈਂ ਮਰ ਜਾ, ਇਹਨੂੰ ਕੀ ਹੋ ਗਿਆ ਕੁੜੀ ਨੂੰ? ਹੈਂ, ਬਸ ਪੁੱਤ ਬਸ। ਸੰਦੀਪ ਹਾਏ ਉਹ ਮੈਂ ਮਰ ਜਾ, ਕੀ ਹੋ ਗਿਆ ਰੱਬਾ? ਬਹਿ ਜਾ ਕੀ ਜੱਗੀ ਵੇ, ਹਾਏ ਹਾਏ ਮੇਰੇ ਰੱਬਾ, ਬਹਿ ਜਾ ਕੀ, ਸੰਦੀਪ ਨੂੰ ਕੀ ਹੋ ਗਿਆ?
ਕੀ ਹੋ ਗਿਆ
ਤੇ ਪੁੱਤ ਨਾ ਬੋਲੇ ਨਾ ਚੱਲੇ ਤਾਂ ਦੇਖੀ।
ਸੰਦੀਪ?
ਦੀਪ, ਪਾਪਾ ਕੀ ਹੋਇਆ ਤੈਨੂੰ?
ਸੰਦੀਪ,
ਉੱਠ।
ਸੰਦੀਪ, ਸੰਦੀਪ,
ਮੈਂ ਕਹਿੰਦੀ ਕਿਸੇ ਡਾਕਟਰ ਦੇ ਲੈ ਜਾਓ। ਹਾਏ
ਸੰਦੀਪ, ਮੈਂ
ਡਾਕਟਰ ਦੇ ਲਿਜਾਣ ਦਾ ਕੋਈ ਫਾਇਦਾ ਨਹੀਂ, ਇਹ ਪਈ ਰਹੀ, ਇਹ ਅੱਜ ਪਈ ਰਹੀ।
ਨਹੀਂ ਮੈਂ ਇਹਦਾ ਕਿਵੇਂ ਪਾਲੂੰਗੀ ਇਹਨੂੰ? ਨਹੀਂ ਪੁੱਤ ਖੜੇ ਹੋ ਜਾ ਨੀ। ਹਾਏ ਪੁੱਤ, ਹਾਏ।
ਜੇ ਛੱਡ ਕੇ ਜਾਣਾ ਸੀ ਤਾਂ ਸਾਡੇ ਘਰੇ ਕਿਉਂ ਆਈ ਸੀ ਤੂੰ?
ਹਾਏ ਨੀ ਕਾਲੀ ਵੀ ਕਰੀ, ਹੁਣ ਬਚੀ ਵੀ ਨਹੀਂ। ਹਾਏ ਆਪਣੇ ਘਰੇ ਤਾਂ ਖੁਸ਼ੀ ਆਉਣ ਤੀ ਪਹਿਲੀ ਖਤਮ ਹੋ ਗਈ ਨੀ ਪੁੱਤ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਹਾਏ ਨੀ ਉੱਠ ਖੜ ਪੁੱਤ।
ਹਾਏ ਕੀ ਕਰਾਂ ਹੁਣ ਫੇਰ ਰੱਬਾ।
ਨਾ ਬੇਟਾ ਜੱਗੀ, ਨਾ ਰੋ ਪੁੱਤ, ਆਪਣੀ ਕਿਸਮਤ 'ਚ ਇਹਦਾ ਸਾਥ ਇੰਨਾ ਕੁ ਲਿਖਿਆ ਸੀਗਾ, ਤੂੰ ਨਾ ਰੋ।
ਬਾਪੂ, ਮੇਰੀ ਧੀ ਦਾ ਕੀ ਹਾਲ ਬਣੂ? ਮੈਂ ਕਿਵੇਂ ਪਾਲੂ ਮੇਰੀ ਬੱਚੀ ਨੂੰ?
ਕੋਈ ਨਾ ਪੁੱਤ, ਹੁਣ ਤਾਂ ਸਬਰ ਕਰਨਾ ਪਊਗਾ। ਉਹ ਡਾਢੇ ਦੇ ਅੱਗੇ ਕਾਹਦਾ ਜ਼ੋਰ ਹੈ? ਜੋ ਉਹਦਾ ਹੁਕਮ ਹੈ ਬੇਟੇ ਮੰਨਣਾ ਪੈਂਦਾ ਹੈ। ਆਪਣੇ ਕੋਈ ਬਸ ਦੀ ਗੱਲ ਨਹੀਂ ਰਹੀ।
ਬਾਪੂ ਵੀ ਮੇਰੀ ਬਣੀ ਆ ਬਾਪੂ ਓਏ। ਪੁੱਤ ਰਮਨ, ਮੈਂ ਤੈਨੂੰ ਕਿਵੇਂ ਪਾਲੂ ਬੱਚਿਆ?
ਬਸ ਪੁੱਤ ਬਸ, ਹੁਣ ਤੂੰ ਪਰਮਾਤਮਾ ਨੂੰ ਜੋ ਭਾਣਾ ਤੀ ਵਰਤ ਗਿਆ, ਆਪਣੇ ਬਸ ਦੀ ਗੱਲ ਨਹੀਂ ਰਹੀ।
ਲੈ ਪੁੱਤ ਨੂੰ।
ਸੰਦੀਪ, ਕੀ ਸੋਚਿਆ ਨਹੀਂ ਆ?
ਜੀ ਮੈਂ ਤਾਂ ਐ ਸੋਚਦੀ ਸੀ ਵੀ ਹਨਾ ਰੱਬ ਆਪਾਂ ਨੂੰ ਧੀ ਦੇਵੇ।
ਨਹੀਂ, ਆਪਾਂ ਨੂੰ ਪੁੱਤ ਦੇਵੇ ਪਹਿਲਾਂ।
ਨਹੀਂ, ਧੀ ਦੇਵੇ, ਸੋਹਣੇ ਸੋਹਣੇ ਅਸੀਂ ਮਾਮਾ ਧੀਆਂ ਕੱਪੜੇ ਪਾਇਆ ਕਰਾਂਗੇ ਹਨਾ, ਪਰੀਆਂ ਵਰਗੀ ਕੁੜੀ ਹੋਵੇ, ਸੋਹਣੀ ਜਿਹੀ ਗੋਰੀ ਚਿੱਟੀ।
ਮੈਂ ਕਹਿੰਦਾ ਜੇ ਮੇਰਾ ਪੁੱਤ ਹੋਊਗਾ ਪਹਿਲਾਂ, ਮੇਰੇ ਨਾਲ ਖੇਤ ਵੀ ਜਾਇਆ ਕਰੂਗਾ, ਮੈਂ ਉਹਨੂੰ ਪੜ੍ਹਾਊ ਲਿਖਾਊਂਗਾ ਵੀ।
ਤੇ ਅੱਜ ਕੱਲ੍ਹ ਤਾਂ ਜੀ ਕੁੜੀਆਂ ਵੀ ਟਰੈਕਟਰ ਚਲਾਈ ਜਾਂਦੀਆਂ ਨੇ, ਆਪਾਂ ਕੁੜੀ ਨੂੰ ਮੁੰਡੇ ਵਾਂਗੂ ਰੱਖ ਲਾਂਗੇ।
ਉਹ ਚੱਲ ਠੀਕ ਹੈ ਬਾਬਾ, ਜਿਵੇਂ ਤੇਰੀ ਮਰਜ਼ੀ।
ਹਾਂ, ਅਸੀਂ ਦੋਨੇ ਮਾਵਾਂ ਧੀਆਂ ਸੋਹਣੇ ਸੋਹਣੇ ਬਣ ਕੇ ਰਿਹਾ ਕਰਾਂਗੇ, ਦੋਨੇ ਇੱਕੋ ਜਿਹੇ ਕੱਪੜੇ ਪਾਇਆ ਕਰਾਂਗੇ। ਵਧੀਆ ਨੂੰ ਪੜ੍ਹਾ ਲਿਖਾ ਕੇ ਵਧੀਆ ਨੂੰ ਸਰਕਾਰੀ ਨੌਕਰੀ ਤੇ ਲਾਊ ਕੁੜੀ ਨੂੰ, ਪੁੱਤਾਂ ਵਾਂਗੂ ਪਾਲੂ ਮੈਂ ਆਪਣੀ ਕੁੜੀ ਨੂੰ।
ਬਸ ਠੀਕ ਹੈ ਸੰਦੀਪ, ਜਿਵੇਂ ਤੇਰੀ ਮਰਜ਼ੀ, ਬਾਕੀ ਪਰਮਾਤਮਾ ਦੀ ਮਰਜ਼ੀ ਹੈ। ਪੁੱਤ ਹੋਵੇ ਚਾਹੇ ਧੀ ਹੋਵੇ, ਆਪਾਂ ਰੀਝਾਂ ਨਾਲ ਪਾਲਣਾ ਬੱਚੇ ਨੂੰ, ਠੀਕ ਹੈ ਨਾ?
ਠੀਕ ਹੈ ਜੀ।
ਲੈ, ਪਾਣੀ ਪੀਣਾ?
ਤੁਸੀਂ ਪੀ ਲਓ ਜੀ, ਪੀਣਾ।
ਦੁੱਧ ਲਏਗਾ ਹੈ? ਭੁੱਖ ਨਾ ਗਈ, ਭੁੱਖ ਨਾ ਗਈ, ਭੁੱਖ ਨਾ ਗਈ। ਉਹ ਦੁੱਧੂ ਦੁੱਧੂ। ਮੰਮਾ, ਮੰਮੀ, ਆ ਦੁੱਧ ਲਿਆਈ ਤੇ ਰਮਨ ਦਾ, ਆ ਸਾਡੇ ਰਮਨ ਨੂੰ ਦਾ ਦੁੱਧ ਲਿਆਈ, ਮੇਰੇ ਪੁੱਤ ਦਾ ਦੁੱਧ। ਉਹ ਆ ਗਿਆ, ਉਹ ਆ ਗਈ ਮੰਮੀ, ਉਹ ਆ ਗਈ ਮੰਮੀ, ਆ ਗਈ।
ਲੈ ਪੁੱਤ, ਲੈ ਚੀਜ਼ੀ ਖਾ ਲੈ।
ਲੈ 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 ਲੈ, ਖਾ ਲਾ। ਠੀਕ ਹੈ, ਹੁਣ ਤਾਂ ਮੰਮੀ ਸਿਆਣੀ ਹੋ ਗਈ ਨਾ।
ਹੋਰ ਬਸ ਹੁਣ ਤਾਂ ਪਲ ਗਈ ਪੁੱਤ। ਲਿਆਓ ਜੀ।
ਹਾਈ ਦੇਖ ਲੈ, ਮੰਮੀ ਨੂੰ ਦੇ।
ਦੁੱਧ ਪੀ ਲੈ ਪੁੱਤ, ਦੁੱਧ ਪੀ ਲੈ, ਲੈ ਪੀ ਲੈ।
ਹਾਂ, ਦੁੱਧ ਲੈ ਲੈ, ਦੁੱਧ ਦੁੱਧ ਲੈ ਲੈ ਲੈ।
ਬਸ ਐਂ ਖੇਡਣ ਦਾ ਲਾਲਚ ਰੱਖਦੀ ਆ। ਜਾ ਤੂੰ ਮੇਰੀ ਗੋਦੀ ਲਾ ਲੈ।
ਤਾਈ, ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ ਪੁੱਤ, ਸਤਿ
ਹੋਰ ਬਾਈ
ਸ੍ਰੀ ਅਕਾਲ।
ਸ੍ਰੀ ਅਕਾਲ।
ਜੱਗੀ, ਠੀਕ ਹੋ ਬਾਈ?
ਹੋਰ ਬਈ ਜੱਗੀ, ਸਤਿ ਸ੍ਰੀ ਅਕਾਲ।
ਬਹਿ ਜਾਓ, ਆ ਕੁਰਸੀ ਕਰ ਲਓ ਉਰੇ।
ਮੈਂ ਵੀ ਕੁਰਸੀ ਲੈ ਲਾ।
ਆ ਕੁਰਸੀਆਂ ਲੈ ਲਓ ਪੁੱਤ। ਹਾਂ,
ਬਹਿ ਜਾਓ, ਹੋਰ ਬਹਿ ਜਾ।
ਹਾਂ, ਠੀਕ ਹੈ ਬਾਈ।
ਹੋਰ ਦੱਸੋ ਪੁੱਤ, ਹੋਰ ਤੁਹਾਡੇ ਘਰੇ ਠੀਕ ਤੇ ਸਾਰੇ ਜ਼ਿੰਮੇਵਾਰੀ?
ਹਾਂ, ਸਭ ਠੀਕ ਹੈ ਤਾਈ, ਵਧੀਆ।
ਸਾਰੇ ਵਧੀਆ ਵਧੀਆ ਤਾਈ, ਸਾਰੇ ਵਧੀਆ।
ਚੱਲ ਵਧੀਆ।
ਤਾਈ, ਮੈਂ ਤਾਂ ਤੇਰੇ ਕੋਲ ਕੰਮ ਆਇਆਗਾ।
ਜੱਗੀ ਵਾਸਤੇ ਰਿਸ਼ਤਾ ਲੈ ਕੇ ਆਇਆ ਮੈਂ ਤਾਂ।
ਹਾਂ ਚੱਲ ਕੋਈ ਨਾ, ਲੈ ਤੂੰ ਖੇਡ ਲੈ ਚੰਗਾ ਫਿਰ। ਇਹ ਤਾਂ ਉਹ ਕੁੜੀਆਂ ਲਈ ਵੀ ਜਾਣਾ ਇਹਨੇ ਤਾਂ। ਲੈ ਚੰਗਾ ਲੈ ਖੇਡ ਲੈ, ਭੱਜ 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 ਖੇਡ ਲੈ, ਵਗ ਜਾ ਉੱਥੇ ਵਗ ਜਾ ਖੇਡ ਲੈ। ਅੱਛਾ, ਰਿਸ਼ਤਾ ਲੈ ਕੇ ਆਏ ਪੁੱਤ ਹੈ?
ਹਾਂ ਤਾਈ।
ਮੈਂ ਤਾਂ ਪੁੱਤ ਤੈਨੂੰ ਐਂ ਪੁੱਛਦੀ ਆ, ਦੇਖ ਤੈਨੂੰ ਪਤੀ ਹੈਗਾ ਹਨਾ, ਕਿੱਡਾ ਭਾਣਾ ਵਰਤ ਗਿਆ ਪਹਿਲਾਂ ਸਾਡੇ ਨਾਲ।
ਹਾਂਜੀ ਹਾਂ।
ਮੈਂ ਐਂ ਕਹਿੰਦੀ ਆ ਪੁੱਤ, ਕੁੜੀ ਕੁਮਾਰੀ ਆ ਕਿ ਵਿਆਹੀ ਹੋਈ ਆ?
ਨਾ, ਕੁੜੀ ਵਿਆਹੀ ਹੋਈ ਸੀ, ਸਾਡੀ ਦੂਰ ਦੀ ਰਿਸ਼ਤੇਦਾਰੀ ਚੋਂ ਆ ਗਈ।
ਅੱਛਾ, ਕੋਈ ਨਿੱਕਾ ਨਿਆਣਾ ਵੀ?
ਠੀਕ ਹੈ। ਜਵਾਕ ਜੱਲਾ ਹੈਗਾ ਤਾਈ।
ਅੱਛਾ, ਕੀ ਕੁਛ ਹੈ ਭਾਈ, ਕੁੜੀ ਆ ਕਿ ਮੁੰਡਾ?
ਹਾਂ। ਮੁੰਡਾ ਹੈ ਤਾਈ।
ਮੁੰਡਾ।
ਹਾਂ।
ਚੱਲ ਕੋਈ ਨਾ, ਫਿਰ ਤਾਂ ਮਿੱਸਾ ਟੱਬਰ ਹੋ ਜਾਊਗਾ ਪੁੱਤ, ਹਨਾ।
ਹਾਂ ਤਾਈ ਤੁਸੀਂ।
ਬੇਬੇ, ਤੂੰ ਵੀ ਬੋਲੀਆਂ ਗੱਲਾਂ ਕਰਦੀ ਆ ਹੈਂ। ਮੈਂ ਤੈਨੂੰ ਪਤਾ ਲੋਕ ਕੀ ਕਹਿਣਗੇ।
ਵੇ ਪੁੱਤ, ਲੋਕਾਂ ਦਾ ਕੀ ਹੈ, ਲੋਕਾਂ ਨੇ ਕੀ ਕਹਿਣਾ ਪੁੱਤ, ਹੈਂ? ਲੋਕਾਂ ਦੇ ਕਿਤੇ ਵਿਆਹ ਨਹੀਂ ਹੁੰਦੇ? ਦੁਬਾਰੇ ਘਰ ਕੌਣ ਨਹੀਂ ਬੰਨਦਾ ਹੈਗਾ? ਤੂੰ ਨਵੇਂ ਹੀ ਬੰਨੇਗਾ ਕੁਛ?
ਨਾਲੇ ਹਾਲ ਤਾਂ ਮੇਰੇ ਤੋਂ ਸੰਦੀਪ ਹੀ ਨਹੀਂ ਭੁੱਲਦੀ।
ਪੁੱਤ ਗੱਲ ਸੁਣ ਮੇਰੀ।
ਆਪਾਂ ਚੰਗੇ ਲੱਗਦੇ ਆ?
ਦੇਖ ਪੁੱਤ, ਮਰਿਆਂ ਦੇ ਨਾਲ ਤਾਂ ਨਹੀਂ ਮਰਿਆ ਜਾਂਦਾ ਹੈ। ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਉਹਦੇ ਸੰਜੋਗ ਏ ਤੇਰੇ ਨਾਲ ਇੰਨੇ ਕੁ ਤੇ। ਮੈਂ ਪੁੱਤ ਕਿੰਨਾ ਕੁ ਚਿਰ ਬੈਠੂੰਗੀ? ਮੈਂ ਕਿਹੜਾ ਸਾਰੀ ਉਮਰ ਬੈਠਣਾ? ਤੇਰੀ ਐਡੀ ਪਹਾੜ ਜਿੱਡੀ ਜ਼ਿੰਦਗੀ ਪਈ ਆ ਪੁੱਤ, ਤੇਰੀ ਧੀ ਨੂੰ ਵੀ ਪਾਲਣ ਵਾਲੀ ਚਾਹੀਦੀ ਆ, ਮਾਂ ਦੀ ਕੀ ਲੋੜ ਨਹੀਂ ਹੁੰਦੀ ਧੀਆਂ ਨੂੰ?
ਬੇਬੇ, ਤੂੰ ਕਹੀਂ ਤਾਂ ਜਾਨੀ ਐ, ਜੇ ਕੱਲ ਨੂੰ ਉਹਨੇ ਮੇਰੀ ਧੀ ਰੋਲਤੀ ਫਿਰ ਮੈਂ ਕਿੱਧਰ ਜਾਊਂਗਾ? ਨਾ ਮੈਂ ਇੱਧਰ ਦਾ ਰਹਿਣਾ, ਨਾ ਉੱਧਰ ਦਾ ਰਹਿਣਾ।
ਪੁੱਤ ਗੱਲ ਸੁਣ ਮੇਰੀ, ਜਿਹੜੀ ਤਾਂ ਹੁੰਦੀ ਹੈ ਕੁਮਾਰੀ, ਉਹਦਾ ਤਾਂ ਫਰਕ ਹੁੰਦਾ ਹੈ, ਉਹ ਵੀ ਬੱਚੇ ਵਾਲੀ ਹੈ। ਤੂੰ ਉਹਦੇ ਬੱਚੇ ਨੂੰ ਬੱਚਾ ਸਮਝੀ ਪੁੱਤ, ਉਹ ਤੇਰੀ ਧੀ ਨੂੰ ਧੀ ਸਮਝੂਗੀ। ਆਪਾਂ ਸਾਰੀਆਂ ਗੱਲਾਂ ਖੋਲ ਕੇ ਲਿਆਵਾਂਗੇ।
ਆਪਾਂ ਤਾਂ ਸਮਝਾਂ ਇਹ ਆਪਾਂ ਤਾਂ ਸਮਝਾਂਗੇ ਮੇਰੀ ਮਾਂ, ਹੁਣ ਕੀ ਪਤਾ ਉਹਦਾ ਕਿਹੋ ਜਿਹਾ ਸੁਭਾਅ ਹੋਊਗਾ। ਮੈਨੂੰ ਤਾਂ ਡਰ ਲੱਗਦਾ ਮੇਰੀ ਧੀ ਨੂੰ ਰੋਲ ਨਾ ਦੇਈ ਤੂੰ। ਤੂੰ ਰਹਿਣ ਦੇ ਰਿਸ਼ਤੇ ਨੂੰ, ਮੈਂ ਤਾਂ ਕਹਿਣਾ।
ਦੇਖ ਪੁੱਤ ਮੇਰੀ ਗੱਲ ਸੁਣ, ਆਪਾਂ ਕਿਹੜਾ ਉਹ ਐਂ ਲਿਆਉਣੀ ਹੈਗੀ? ਆਪਾਂ ਸਾਰੀਆਂ ਗੱਲਾਂ ਖੋਲ ਕੇ ਸਟਾਮ ਤੇ ਲਿਖਿਆ ਕੇ ਵੀ ਭਾਈ ਤੂੰ ਇਹਦੀ ਧੀ ਦਾ ਕਰੀ, ਇਹ ਤੇਰੇ ਪੁੱਤ ਦਾ ਕਰੂਗਾ।
ਅਸੀਂ ਬੈਠੇ ਹਾਂ ਤਾਈ, ਅਸੀਂ ਹਰੇਕ ਗੱਲ ਕਰਾਂਗੇ, ਅਸੀਂ ਬੈਠੇ ਹਾਂਗੇ।
ਹਾਂ ਦੇਖ ਪੁੱਤ, ਕੱਲ ਨੂੰ ਦੇਖ ਮੈਂ ਤਾਂ ਰਹਿੰਦੀ ਹਾਂ ਢਿੱਲੀ ਮੱਠੀ, ਮੈਂ ਤਾਂ ਅੱਖਾਂ ਮੀਚ ਜਾਣਾਗਾ। ਕੱਲ ਨੂੰ ਇਹ ਨਾ ਹੋਵੇ ਵੀ ਮੇਰੇ ਪੁੱਤ ਨੂੰ ਕਿਤੇ ਰੋਏ ਜੇ ਕਿਤੇ ਟਾਕੀ ਦੀ ਟਾਕੀ ਹੈ, ਉਹੀ ਕਿਤੇ ਭੁਗਤਣੀਆਂ ਪੈ ਜਾਣ।
ਹਾਂਜੀ ਹਾਂ। ਨਾ ਜੀ ਨਾ ਤਾਈ ਜੀ, ਇਹੀ ਗੱਲ ਨਹੀਂ ਹੋਈ ਤਾਈ ਜੀ।
ਹਾਂ ਚੱਲ ਕੋਈ ਨਾ ਪੁੱਤ, ਤੇਰੀ ਗੱਲ ਸਿਰ ਮੱਥੇ, ਮੈਂ ਇਹਦੇ ਬਾਪੂ ਨਾਲ ਸਲਾਹ ਕਰਕੇ ਤੈਨੂੰ ਅਸੀਂ ਫੋਨ ਕਰ ਦਾਂਗੇ, ਸੁਨੇਹਾ ਭੇਜ ਦਾਂਗੇ।
ਹਾਂਜੀ। ਹਾਂਜੀ।
ਚੰਗਾ, ਹੋਰ ਚਾਹ ਪਾਣੀ ਪੁੱਤ?
ਹਾਂਜੀ, ਠੀਕ ਠੀਕ ਹੈ ਤਾਈ। ਬਸ ਤਾਈ ਜੀ ਬਸ।
ਠੀਕ ਹੈ।
ਸਹੀ।
ਮੰਮੀ, ਤੂੰ ਧੱਕੇ ਹੀ ਕਰ ਰਹੀ ਹੈ ਮੇਰੇ ਨਾਲ।
ਹਾਂ ਪੁੱਤ, ਧੱਕਾ ਨਹੀਂ ਮੈਂ ਕਰਦੀ, ਮੈਂ ਮੰਨਦੀ ਐ ਪੁੱਤ। ਹੈ ਕਹਿੰਦੇ ਨਹੀਂ ਹੁੰਦੇ, ਕਹਿੰਦੇ ਜਿਹੜਾ ਪਹਿਲਾ ਰੰਗ ਚੜ ਗਿਆ ਨਾ, ਉਹਨੂੰ ਕਦੇ ਨਹੀਂ ਭੁੱਲਿਆ ਜਾਂਦਾ ਹੁੰਦਾ। ਹੁਣ ਕੀ ਕਰੀਏ ਪੁੱਤ, ਆ ਜਵਾਕੜੀ ਕਈ ਵੀ ਦੇਖਣਾ, ਮੈਂ ਤੇਰੇ ਕਈ ਵੀ ਦੇਖਣਾ, ਐ ਨਹੀਂ ਕਰਦੇ, ਬਸ ਰੋਂਦੇ ਨਹੀਂ ਹੁੰਦੇ ਪੁੱਤ। ਮੈਂ ਕੀ ਕਰਾਂ ਪੁੱਤ, ਤੈਂ ਤਾਂ ਮੇਰਾ ਦਿਲ ਧਰਾਉਣਾ ਸੀਗਾ ਹੈ, ਮੈਂ ਤੇਰਾ ਧਰਾਉਣੀ ਆ। ਬਸ ਮੇਰਾ ਪੁੱਤ ਬਣ ਕੇ, ਬਸ ਪੁੱਤ ਰੋ ਨਾ, ਬਸ ਕੋਈ ਨਾ, ਮੇਰੇ ਬੈਠੇ ਬੈਠੇ ਪੁੱਤ ਤੇਰਾ ਘਰ ਵੱਜਿਆ ਜਾਵੇ, ਉਹਦੇ ਵਰਗੀ ਰੀਸ ਨਹੀਂ। ਰੋ ਨਾ, ਬਸ ਚੁੱਪ ਕਰ ਜਾ ਬਸ ਪੁੱਤ, ਰੋਈਦਾ ਨਹੀਂ ਹੁੰਦਾ।
ਹਾਏ ਹਾਏ, ਇਹ ਤਾਂ ਡੁੱਬਣੀ ਦਾ ਸਹਾਰਾ ਨਹੀਂ ਵੀ ਮੰਚੇ ਹੀ ਡਾ ਦੂਗੀ। ਓਹੋ ਨੀ ਕੁੜੇ ਕਿਰਨਾ, ਕੁੜੇ ਕਿਰਨਾ, ਕੁੜੇ, ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਤੀ।
ਹਾਂ ਦੱਸ।
ਦੋ ਘੁੱਟਾਂ ਚਾਹ ਦੀਆਂ ਕਰਕੇ ਦੇ ਦੇ।
ਲੈ, ਕੋਈ ਕੰਮ ਤੂੰ ਕਰਦੀ ਹੈ ਨੀ, ਆਉਣ ਸਾਰੀ ਚਾਹ ਮੰਗਣ ਲੱਗ ਜਾਂਦੀ ਆਂਗੀ। ਆਪਦੀ ਆਪ ਉੱਠ ਕੇ ਬਣਾ ਲੈ, ਵਿਹਲੀ ਹੋਈ ਰਹਿਨੀ ਆ ਤੂੰ।
ਕੁੜੇ ਤੇਥੋਂ ਚਾਹ ਦੀ ਘੁੱਟੇ ਮੰਗੀ ਆ, ਹੋਰ ਤੈਨੂੰ ਕੀ ਕਹਿਣਾ ਤੀ ਮੈਂ?
ਮੇਰੀ ਗੱਲ ਸੁਣ ਲੈ, ਤੇਰਾ ਕੁਛ ਨਹੀਂ ਦੁਖਦਾ, ਉੱਠ ਕੇ ਨਾ ਚਾਹ ਆਪਦੀ ਆਪ ਬਣਾ ਲਾ। ਆ ਜਦੋਂ ਪੇਕਿਆਂ ਨੂੰ ਤੁਰਨਾ ਹੁੰਦਾ ਉਦੋਂ ਤਾਂ ਭੱਜ ਕੇ ਜਾ ਕੇ ਆਧਾਰ ਕਾਰਡ ਵਾਲੀ ਬੱਸ ਭੱਜ ਭੱਜ ਚੜ੍ਹਦੀ ਹੁੰਨੀ ਆਗੀ, ਉਦੋਂ ਤੇਰੇ ਗੋਡੇ ਕਿੱਧਰੇ ਹੀ ਚਲੇ ਜਾਂਦੇ ਨੇਗੇ।
ਨਾ ਤੂੰ ਐਂ ਬੋਲਦੀ ਆ, ਮਾੜੀ ਮੋਟੀ ਉਮਰ ਦੀ ਵੀ ਲਿਹਾਜ਼ ਰੱਖ ਲੈ।
ਉਮਰ ਨੂੰ ਤੈਨੂੰ ਕੀ ਹੋਇਆ ਹੋਇਆ? ਤੂੰ ਆਪਦੀ ਸੱਸ ਨਹੀਂ ਸਮਝੀ, ਮੈਂ ਤੈਨੂੰ ਨਹੀਂ ਸਮਝਦੀ ਹੈਗੀ। ਜੇ ਚਾਹ ਪਾਣੀ ਬਣਾਉਣਾ ਨਾ, ਉੱਠ ਕੇ ਆਪ ਬਣਾ ਲਾ, ਮੇਰੇ ਤਾਂ ਹੱਥ ਖੜੇ ਨੇਗੇ, ਹੋਰ ਨਾ ਤੈਨੂੰ ਦੁੱਧ 'ਚ ਪੱਤੀਆਂ ਪਾ ਪਾ ਦੇਵਾਂ।
ਨਹੀਂ ਤੂੰ ਤਾਂ ਸਾਡੀ ਬੇਬੇ ਤੱਕ ਵੀ ਪਹੁੰਚਣ ਲੱਗ ਗਈ ਹੈ। ਮੈਂ ਤਾਂ ਕਹਿੰਦਾ ਮੇਰੀ ਬੇਬੇ ਦੇ ਮੂਹਰੇ ਤੱਕ ਨਹੀਂ ਕਦੇ ਬੋਲੀ ਤੀ, ਮੰਜੇ ਤੇ ਬੈਠੀ ਦੀ ਸੇਵਾ ਕਰਦੀ ਤੀਗੀ।
ਆਹੋ ਪਤਾ ਮੈਨੂੰ ਕਿੰਨੀ ਕੁ ਸੇਵਾ ਕਰਦੀ ਸੀ, ਤਾਂ ਹੀ ਉਹ ਸੀਬੋ ਤਾਈ ਨਾ ਮੈਨੂੰ ਦੱਸ ਕੇ ਗਈ ਆ, ਕਹਿੰਦੀ ਤੇਰੀ ਸੱਸ ਨੇ ਨਾ ਉਹਨੂੰ ਬੇਰਾਂ ਵੱਟੇ ਨਹੀਂ ਸਿਆਣਿਆ ਹੈਗਾ।
ਹਾਂ
ਗੱਲਾਂ ਆਉਂਦੀਆਂ ਨੇ ਹੁਣ ਤੈਨੂੰ ਬੈਠੀ ਨੂੰ।
ਬਸ ਰਹਿਣ ਦੇ। ਆ ਜਿਹੜੀ ਮਰ ਗਈ ਨਾ ਮੇਰੀ ਨੂੰਹ, ਕਦੇ ਕਹਿੰਦਾ ਦੇਲੀ ਤੋਂ ਬਾਹਰ ਬਾਜ ਨਹੀਂ ਗਈ ਤੀ। ਆ ਦੇਖ ਲੈ, ਤੈਂ ਤਾਂ ਮੇਰੇ ਨਾ ਸਾਰੇ ਦੁੱਖ ਤਾਜ਼ੇ ਕਰਤੇ। ਮੈਨੂੰ ਤਾਂ ਐਂ ਤੀ ਵੀ ਭੁੱਲ ਜਾਣਗੇ ਦੁੱਖ, ਮੈਨੂੰ ਕੀ ਪਤਾ ਤੀ ਤੂੰ ਆ ਕੇ ਮੇਰੇ ਸਾਰੇ ਦੁੱਖ ਹਰੇ ਕਰ ਦੇਂਗੀ।
ਫਿਰ ਤੂੰ ਐਂ ਕਰ, ਰੱਬ ਦੇ ਮਾਰ ਟੱਕਰ ਜਾ ਕੇ ਸਿਰ ਦੇ ਵਿੱਚ, ਉਹਨੂੰ ਫੜ ਲੈਂਦੀ, ਜਾਂਦੀ ਨੂੰ ਬਾਂਹ ਫੜ ਕੇ ਖੜਾ ਲੈਂਦੀ ਵੀ ਮੈਂ ਨਹੀਂ ਜਾਣ ਦੇਣੀ ਰੱਬਾ, ਮੇਰੇ ਕੋਲ ਹੀ ਛੱਡ ਜਾ।
ਆ ਵਗ ਜਾ ਹਾੜੇ ਰੱਬ ਦੇ ਮੂਹਰੇ, ਤੇਰੇ ਹੱਥ ਬੰਨੇ, ਵਗ ਜਾ ਰੱਬ ਦੇ ਵਾਸਤੇ ਜਾ।
ਹਾਂ ਚਲੀ ਜਾਨੀ ਆ ਮੈਂ, ਕਿਹੜਾ ਤੇਰੇ ਮੂੰਹ ਲੱਗਦੀ ਆ ਕਿ ਉੱਠ ਕੇ ਆਪੀ ਬਣਾ ਲੈ ਚਾਹ, ਮੇਰੇ ਤਾਂ ਆਪ ਸਿਰ ਦੁਖਦਾ।
ਕੋਈ ਨਾ, ਜੱਗੀ ਨੂੰ ਆ ਜਾਂਦੇ, ਉਹਦੇ ਨਾਲ ਕਰਦੀ ਆ ਗੱਲ। ਗੱਲ ਸੱਚੀ ਹੈ ਤਾਂ ਅਸੀਂ ਨਵੀਂ ਬਾਂਸ ਖੜਾ ਕਰ ਲਿਆ, ਕੀ ਕਰੀਏ, ਕਿੱਥੋਂ ਲਿਆਂਦੀ ਇਹੀ ਜੀ। ਉਹੀ ਗੱਲ ਕਰਤੀ, ਜਿਹੜੀਆਂ ਮੇਰਾ ਪੁੱਤ ਗੱਲਾਂ ਕਰਦਾ ਤੇ ਉਹੀ ਮੂਹਰੇ ਆ ਗਈਆਂ। ਹੁਣ ਤਾਂ ਕੀ ਕਰਿਆ ਜਾਵੇ।
ਬੇਬੇ।
ਉਹ ਕੁੜੀ। ਹਾਂ ਪੁੱਤ।
ਕਿਵੇਂ ਬੈਠੀ ਆਂ ਸਿਰ ਜਾ ਫੜੀ?
ਬਸ ਉਹੀ ਬਹਿ ਗਈ ਪੁੱਤ ਮੈਂ ਤਾਂ। ਦੱਸ ਹੁਣ ਦੱਸਾਂ ਕਿ ਨਾ ਮੁੰਡੇ ਨੂੰ, ਕੀ ਕਰਾਂ ਜੇ ਇਹਨੂੰ ਦੱਸ।
ਚਾਹ ਚੂ ਪੀ ਲਈ?
ਹੈਂ?
ਚਾਹ ਪੀ ਲਈ?
ਨਾ ਪੁੱਤ, ਪੀਨੀ ਆ ਚਾਹ, ਕੋਈ ਨਾ ਕਰਕੇ ਲਿਆਊਗੀ, ਪੀ ਲੂੰਗੀ ਘੁੱਟ।
ਕਹਿਣ ਦੀ ਕਿਰਨ ਨੂੰ ਹਾਕ ਮਾਰ ਦਿੰਦੀ, ਕਿਰਨ।
ਕੋਈ ਨਾ ਕਰ ਦੂਗੀ।
ਮੈਂ ਤਾਂ ਆ ਗਈ ਜੀ, ਮੈਂ ਤੁਹਾਨੂੰ ਦੇਖ ਲਿਆ ਸੀ ਆਉਂਦਿਆਂ ਨੂੰ। ਮੈਂ ਤੁਹਾਨੂੰ ਐਂ ਕਹਿੰਦੀ ਆ, ਤੁਹਾਨੂੰ ਚਾਹ ਬਣਾ ਕੇ ਦਵਾਂ ਮੈਂ?
ਹਾਂ ਹਾਂ, ਨਾਲੇ ਮੰਮੀ ਨੂੰ ਲਿਆ ਚਾਹ, ਨਾਲੇ ਮੈਨੂੰ ਲਿਆ।
ਹਾਂ ਹਾਂ, ਮਾਂ ਨੇ ਤਾਂ ਪੀ ਲਈ ਚਾਹ। ਮਾਂ ਪੀ ਲਈ ਨਾ ਤੁਸੀਂ ਤਾਂ ਚਾਹ?
ਪੀ ਲਈ?
ਹਾਂ, ਉਦੋਂ ਬਣਾ ਕੇ ਦੇ ਦਿੱਤੀ ਪੁੱਤ।
ਹਾਂ ਮਾਂ, ਤੁਸੀਂ ਤਾਂ ਜਮਾ ਫਿਕਰ ਨਾ ਕਰੋ, ਮਾਂ ਨੂੰ ਤਾਂ ਮੈਂ ਨਾ ਦੁੱਧ 'ਚ ਪੱਤੀ ਪਾ ਕੇ ਦੇ ਦਿੰਦੀ ਆ, ਤੁਹਾਨੂੰ
ਚੱਲ ਹੁਣ ਦੋ ਘੁੱਟਾਂ ਹੋਰ ਕਰਦੀ।
ਹੋਰ ਪੀ ਲੈ।
ਮੈਂ ਚਾਹ ਬਣਾ ਕੇ ਦੇ ਦਿੰਦੀ ਆ।
ਚੱਲ ਲਿਆ ਦੇ ਫਿਰ ਥੋੜੀ ਚਾਹ ਮੈਨੂੰ ਲਿਆ ਦੇ।
ਹਾਂ।
ਨਾ ਮਾਂ, ਪੀ ਲਈ ਚਾਹ ਸੱਚੀ?
ਪੀ ਲਈ ਤੀ ਪੁੱਤ।
ਮੰਮੀ, ਇੱਕ ਗੱਲ ਦੱਸ, ਜਿੱਦੇ ਦੀ ਕਿਰਨ ਆਈ ਹੈ ਤੂੰ ਖੁਸ਼ ਹੀ ਨਹੀਂ ਰਹਿੰਦੀ ਤੂੰ। ਕਿਰਨ ਦਾ ਸੁਭਾਅ ਠੀਕ ਤਾਂ ਹੈਗਾ ਨਾ?
ਕਾਹਨੂੰ ਪੁੱਤ, ਖੁਸ਼ ਆ ਮੈਂ ਤਾਂ। ਹਾਂ, ਸੁਭਾਅ ਠੀਕ ਹੈ ਪੁੱਤ, ਸੁਭਾਅ ਨੂੰ ਕੀ ਹੋਇਆ?
ਚਾਹ ਪਾਣੀ ਤੈਨੂੰ ਦੇ ਦਿੰਦੀ ਹੈ ਟਾਈਮ ਨਾਲ?
ਹਾਂ, ਮੈਂ ਤਾਂ ਟਾਈਮ ਤੇ ਦਿੰਦੀ ਆ ਪੁੱਤ, ਤੂੰ ਮੇਰੀ ਟੈਨਸ਼ਨ ਨਾ ਲੈ।
ਟੈਨਸ਼ਨ ਤਾਂ ਯਾਰ ਮਾਤਾ, ਮੈਂ ਤਾਂ ਸਾਰਾ ਦਿਨ ਖੇਤ 'ਚ ਰਹਿਣਾ, ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਹੈ। ਮੇਰੇ ਤਾਂ ਤੈਨੂੰ ਪਤਾ ਹੈ ਜੀ ਟਾਈਮ ਲੱਗਦਾ ਘਰੇ ਆਉਣ ਦਾ।
ਨਾ ਪੁੱਤ, ਚਾਹ ਪਾਣੀ ਵਧੀਆ ਦਿੰਦੀ ਆ, ਤੂੰ ਫਿਕਰ ਨਾ ਕਰ ਕੋਈ ਨਾ।
ਨਾ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਆ, ਮਾੜੀ ਮੋਟੀ ਦੱਸ ਦਿਆ ਕਰ, ਦੱਸੇ ਦੀ ਪਤਾ ਲੱਗਦਾ ਹੁੰਦਾ।
ਓਹੋ, ਕੋਈ ਗੱਲ ਨਹੀਂ ਹੈਗੀ ਪੁੱਤ, ਘਰ ਦੇ ਵਿੱਚ ਗੱਲ ਕਿਹੜੀ ਹੋਊਗੀ? ਜੇ ਜਦ ਦੇ ਦਿੰਦੀ ਆ ਚਾਹ ਪਾਣੀ ਟਾਈਮ ਨਾਲ, ਮੈਂ ਪੀ ਲੈਣੀ, ਬਥੇਰੀ ਸੇਵਾ ਕਰਦੀ ਊਈਂ ਕਿਉਂ ਕਹਾਂ ਮੈਂ ਤੈਨੂੰ?
ਰਮਨ ਕਿੱਥੇ ਆ ਆਪਣੇ ਰਮਨ?
ਉਹ ਇੱਧਰ ਉਹ ਜਵਾਕ ਲੈ ਗਈ ਤੇ ਉੱਧਰ ਗਈ ਹੋਈ ਹੈਗੀ ਆ, ਹੁਣੀ ਗਈ ਆ ਪੁੱਤ।
ਅੱਛਾ, ਅਰ ਮੁੰਡਾ?
ਹਾਂ, ਮੁੰਡਾ ਵੀ ਇੱਥੇ ਕਿਰਨਾ ਨਹੀਂ ਹੈ? ਕਿਰਨਾ ਪੁੱਤ ਮੁੰਡਾ?
ਹਾਂ ਮਾਂ, ਉਹ ਅੰਦਰ ਖੇਡਦੇ ਨੇ। ਆਹ ਲਓ ਜੀ, ਚਾਹ ਪੀ
ਅੱਛਾ
ਲੈ ਲੈ ਮੈਂ
ਲਓ। ਮਾਂ ਦਾ ਤਾਂ ਨਾ ਤੁਸੀਂ ਜਮਾ ਨਾ ਫਿਕਰ ਕਰਿਆ ਕਰੋ। ਮੈਂ ਤਾਂ ਸਮਝਦੀ ਹੀ ਨਹੀਂ ਵੀ ਮੇਰੀ ਸੱਸ ਆ, ਮੈਂ ਤਾਂ ਇਹਨੂੰ ਮਾਂ ਹੀ ਸਮਝਦੀ ਆ। ਕਿਉਂ ਮਾਂ?
ਲੈ ਕਿਰਨ, ਇੱਕ ਗੱਲ ਦੱਸਾਂ?
ਹਾਂ ਪੁੱਤ, ਹੋਰ?
ਹਾਂਜੀ।
ਮੈਂ ਤਾਂ ਨਾ ਅਸਲ 'ਚ ਰਿਸ਼ਤੇ ਬਾਰੇ ਮੰਨਦਾ ਨਹੀਂ, ਤੈਨੂੰ ਮੈਂ ਅੱਜ ਦਿਲ ਦੀ ਗੱਲ ਦੱਸ ਰਿਹਾ ਹੈ।
ਅੱਛਾ ਜੀ।
ਮੈਨੂੰ ਤਾਂ ਐਂ ਤੀਆ ਵੀ ਮੇਰੀ ਧੀ ਕਿਤੇ ਰੁਲ ਨਾ ਜਾਵੇ, ਪਰ ਤੂੰ ਤਾਂ ਨਾ ਸੰਦੀਪ ਵਾਂਗੂ ਬਹੁਤ ਹੀ ਨਿੱਘੇ ਸੁਭਾਅ ਦੀ ਐ।
ਨਾ ਜੀ, ਤੁਸੀਂ ਆਏ ਨਾ ਸੋਚਿਆ ਕਰੋ। ਹੁਣ ਲਿਖੀਆਂ ਨੂੰ ਕਿਹੜਾ ਟਾਲ ਸਕਦਾਗਾ? ਜਿਹੋ ਜੀ ਉਹਦੀ ਧੀ ਸੀ, ਉਹ ਜੀ ਮੇਰੀ ਧੀ ਆਗੀ। ਮੈਂ ਉਹਦੀ ਮਾਂ ਹੀ ਆਗੀ।
ਨਾ ਇਹ ਤਾਂ ਗੱਲ ਮੰਨਣੀ ਪਊ। ਲੈ ਮੰਮੀ, ਤੂੰ ਪੀ ਲੈ ਚਾਹ ਥੋੜੀ ਜਿਹੀ।
ਨਾ ਨਾ, ਪੀ ਲੈ ਪੁੱਤ।
ਮੇਰੀ ਗੱਲ ਸੁਣ, ਤੂੰ ਫੜ ਤਾਂ ਸਹੀ।
ਮੇਰੀ ਗੱਲ ਸੁਣ ਪੁੱਤ।
ਇਹ ਮੇਰੀ ਤੂੰ
ਨਾ ਜੀ, ਮੇਰੀ ਗੱਲ ਸੁਣੋ, ਮਾਂ ਦੇ ਤਾਂ ਨਾ ਗੈਸ ਬਣ ਜਾਂਦੀ ਆ, ਤੁਸੀਂ
ਪੁੱਤ ਤਾਂ ਖੇਤ ਜਾਣਾ ਹੈ।
ਨਹੀਂ ਨਹੀਂ,
ਪੀ ਲਓ ਚਾਹ।
ਮੈਂ ਪਹਿਲਾਂ ਪੀ ਕੇ ਹਟੀ ਆਂ।
ਕੁਛ ਨਹੀਂ ਹੁੰਦਾ, ਥੋੜੀ ਕਿਉਂ ਹੈ।
ਨਾ ਨਾ, ਉਹ ਦੁੱਧ 'ਚ ਪੱਤੀ ਪਾ ਕੇ ਦਿੱਤੀ ਆ ਨਾ ਮੈਂ ਉਹਨੂੰ।
ਮੈਂ ਨਾ ਅਸਲ 'ਚ ਔਰ ਰਤਨ ਕੇ ਪੀਆ ਤੇ ਰਸਤੇ 'ਚ ਉਹਨੇ ਘੇਰ ਲਿਆ ਤੇ ਉਹਨੇ ਮੈਨੂੰ ਕਹਿੰਦਾ ਤੂੰ ਚਾਹ ਪੀ ਕੇ ਆ।
ਬੇ ਪੁੱਤ, ਤੂੰ ਪੀ ਲੈ, ਭਰ ਲੈ ਦੋ ਘੁੱਟਾਂ, ਤਾਂ ਖੇਤ ਜਾਣਾ ਹੈ।
ਤੇ ਦੋ ਖਬਰਾਂ ਤਾਂ ਪੀਤੀ ਕਿ ਨਹੀਂ, ਉਹੀ ਝੂਠ ਬੋਲਦਾ ਨੇ ਅੱਧਾ। ਤੂੰ ਮੇਰੇ ਲਈ ਪੀ ਲੈ।
ਲੈ ਦੱਸ, ਤੂੰ ਆਪ ਪੀ ਲੈ ਪੁੱਤ, ਤੂੰ ਆਪਦੇ ਦੇਖੀ ਮੂੰਹ ਚੋਂ ਕੱਢ ਕੇ ਮੈਨੂੰ ਦੇ ਰਿਹਾ, ਤੂੰ ਪੀ ਲੈ ਦੱਸ।
ਆ ਮੱਖੀ ਮਰ ਜੂ। ਕੁਛ ਨਹੀਂ ਹੁੰਦਾ ਮਾਂ ਮੇਰੀ ਇਹ, ਤੂੰ ਭਰ ਲੈ ਘੁੱਟਾਂ। ਮੈਂ
ਓਹੋ ਜੀ, ਮੇਰੀ ਤਾਂ ਗੱਲ ਸੁਣ ਲਓ। ਆ ਹੁਣ ਮੂਹਰੇ ਸਰਦੀਆਂ ਆਉਂਦੀਆਂ ਨੇ, ਤੁਹਾਨੂੰ ਪਤਾਗਾ ਮਾਂ ਦੇ ਤੇਜ਼ਾਬ ਬਣ ਜਾਂਦਾਗਾ, ਫਿਰ ਐਵੇਂ ਡਾਕਟਰਾਂ ਦੇ ਚੱਕੀ ਫਿਰਾਂਗੇ ਆਪਾਂ।
ਉਹ ਕੁਛ ਨਹੀਂ ਹੁੰਦਾ, ਹੈਗੇ ਨੇ ਗੋਲੇ ਮੇਰੇ ਲਈ, ਤੇਜ਼ਾਬ ਦਾ ਪੱਤਾ ਪਿਆ ਉਹ ਪਰਲੀ ਕਾਲਸ ਤੇ ਨਾ ਖੂੰਜੇ ਦੇ ਵਿੱਚ ਜਾ ਕੇ ਦੇਖੀ, ਤੇਜ਼ਾਬ ਦਾ ਪੱਤਾ ਸਪੈਸ਼ਲ ਮੰਗਾਇਆ ਹੋਇਆ।
ਠੀਕ ਆ ਜੀ।
ਠੀਕ ਹੈ ਨਾ? ਚੱਲ ਠੀਕ ਹੈ ਮਾਂ, ਤੂੰ ਚਾਹ ਪੀ ਲੈ, ਮੈਂ ਆਇਆ 2 ਮਿੰਟ ਹੈ।
ਜਾਣਾ ਪੁੱਤ?
ਨਾ ਨਾ, ਮੈਂ ਆਉਣਾ ਉਰੀ, ਮਾੜਾ ਜਿਹਾ ਕੰਮ ਹੈ।
ਚੰਗਾ।
ਠੀਕ ਹੈ ਨਾ?
ਲੈ ਦੱਸ, ਚਾਹ ਮੈਨੂੰ ਫੜਾ ਗਿਆ ਹੈ। ਇਹ ਤਾਂ ਪਹਿਲੀ ਨਹੀਂ ਮੰਨਦੀ ਕਿ ਜੇ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਸਾਰੀਆਂ ਗੱਲਾਂ ਦਾ, ਇਹਨੂੰ 10 ਮਿੰਟ ਘਰ 'ਚ ਨਹੀਂ ਰੱਖਣਾ ਹੈਗਾ।
ਮੇਰੀ ਗੱਲ ਸੁਣਨੀ ਬੁੜੀਏ, ਚੁੱਪ ਕਰਕੇ ਚਾਹ ਫੜ ਲਈ ਆ ਉਹ ਤੋਂ। ਤੈਨੂੰ ਇਹ ਨਹੀਂ ਸੀ ਪਤਾ ਵੀ ਉਹਦਾ ਖੇਤੋਂ ਆਇਆਗਾ ਹੈ? ਉਹਨੂੰ ਦੇ ਦਿੰਦੀ ਪੀਣ ਨੂੰ।
ਨਹੀਂ ਪੁੱਤ, ਜਦ ਉਹਨੇ ਦੇਤੀ ਉਹਨੂੰ ਮੈਂ ਕੀ ਦੱਸਾਂ ਹੈ? ਮੇਰੀ ਗੱਲ ਸੁਣ ਲੈ, ਮੈਂ ਨਾ ਉਹਨੂੰ ਦੱਸਣਾ ਨਹੀਂ ਚਾਹੁੰਦੀ ਕੁਛ। ਉਹਨੇ ਤੈਨੂੰ ਅੱਧਾ ਘੰਟਾ ਨਹੀਂ ਘਰ 'ਚ ਰੱਖਣਾ, ਮੇਰਾ ਮੁੰਡਾ ਇਹ ਜਿਹਾ।
ਹਾਂ, ਦੱਸੀ ਬਣਾ ਆ, ਮੂੰਹ ਚੋਂ ਫੁੱਟੀ ਬਣਾ। ਜੇ ਫੁੱਟ ਗਈ ਨਾ ਤਾਂ ਇੱਥੇ ਤਰਸਦੀ ਫਿਰੇਂਗੀ, ਰੋਟੀ ਨਹੀਂ ਮਿਲਣੀ, ਫਿਰ ਇੱਥੇ ਗੋਡੇ ਘਸੜਾ ਘਸੜਾ ਮਰੇਂਗੀ। ਹਾਂ।
ਫੁੱਟਣਾ ਤਾਂ ਮੈਨੂੰ ਪਊਗਾ, ਆਈ ਨਹੀਂ ਮੈਂ ਮਰਦੀ ਮੰਜੇ 'ਚ ਸੜ ਕੇ ਜਿਵੇਂ ਤੂੰ ਮੈਨੂੰ ਸਾੜਨਾ ਚਾਹੁੰਦੀ ਆ। ਹਾਂ,
ਅੱਛਾ, ਚੱਲ ਠੀਕ ਆ, ਇਹ ਵੀ ਤੂੰ ਜ਼ੋਰ ਲਾ ਲਾ ਜਿਹੜਾ ਲਾਉਣਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਮੈਂ ਵੀ ਤੈਨੂੰ ਉਵੇਂ ਹੀ ਭਜਾਉਂਗੀ ਜਿਵੇਂ ਭੱਜੇਂਗੀ।
ਕੋਈ ਨਾ।
ਕਿੱਡੀ ਕਲੈਣੀ ਆਈ ਐ ਨੇ ਪੁੱਤੇ ਦੀ। ਕਿੱਥੇ ਸਾਨੂੰ ਵਿਚੋਲਾ ਕਹਿੰਦਾ ਸੀਗਾ ਵੀ ਇਹ ਤਾਂ ਇੰਨੀ ਚੰਗੀ ਐ, ਇਹ ਤਾਂ ਇੰਨੀ ਚੰਗੀ, ਇਹ ਤਾਂ ਭਾਈਆਂ ਪਿੱਟੀ ਐਡੀ ਨਕੱਤੀ ਐ ਨਾ, ਟੋਆ ਪੱਟੇ ਹੋਰ ਨੂੰ ਪਹਿਲਾਂ ਇਹਨੂੰ ਸਿੱਟੇ ਵਿੱਚ। ਕਿੱਥੇ ਲੱਗੀ ਆ ਕਾਲੇ ਮੂੰਹ ਵਾਲੀ ਰੋਟੀ, ਸਾਰੀ ਜ਼ਿੰਦਗੀ ਦੀ ਮੁਸੀਬਤ। ਨਾ ਹੁਣ ਉੱਜੜ ਸਕਦੀ ਆ ਕਿਧਰੇ, ਨਾ ਜਾ ਸਕਦੀ ਐ। ਏਦੂ ਵਧੀਆ ਤਾਂ ਮੈਂ ਆਪ ਹੀ ਰੋਟੀਆਂ ਥੱਪ ਲੈਂਦੀ ਚਾਰ, ਇੰਨੇ ਆ ਹੋ ਜਾਂਦੀ ਮੇਰੀ ਪੋਤੀ ਦੋ ਰੋਟੀਆਂ ਪਕਾਉਣ ਜੋਗਰੀ। ਬਾਕੀ ਹੁਣ ਆ ਸਵਾਟਰ ਪਾ ਦਿੰਦੀ।
ਆ ਚੱਕ ਇਹਨੂੰ, ਆਏ ਨਹੀਂ ਦੇਖਣਾ ਹੈਗਾ ਵੀ ਕਿੱਥੇ ਹੈਗੀ ਆ ਕਿੱਥੇ ਨਾ, ਇੱਥੇ ਬਾਹਰ ਤੁਰੀ ਫਿਰਦੀ ਰਹਿੰਦੀ ਹੈਗੀ।
ਦੱਸ
ਤੂੰ ਇੱਥੇ ਬਹਿ ਜਾ ਕਰ। ਆ ਚੱਕ ਕੇ ਆ ਜਰੀ ਪਾਉਣ ਲੱਗ ਜਣੀ ਆ ਤੇ ਨਹੀਂ ਤੈਨੂੰ ਨਮੂਨੀਆ ਹੁੰਦਾ।
ਨਾ ਤੈਨੂੰ ਮਾਂ ਬਣਨ ਦੀ ਸੌਖ ਤੀਗਾ ਹੈ? ਹੈ ਤੂੰ ਤਾਂ ਆਪਦੇ ਪਾਲਣ, ਆਪਦੇ ਜਵਾਕ ਪਾਲਣ ਦੀ ਮਾਰੀ ਇੱਥੇ ਤੱਕ ਆਈ ਆ, ਮੇਰੀ ਪੋਤੀ ਦੀ ਮਾਰੀ ਨਹੀਂ ਆਈ ਤੂੰ। ਹਾਂ
ਮੇਰੀ ਗੱਲ ਸੁਣ ਲੈ ਮਾਂ, ਇਹ ਮੇਰੀ ਨਹੀਂ ਹੈਗੀ, ਮੇਰਾ ਤਾਂ ਮੁੰਡਾ ਗਾ, ਉਹਨੂੰ ਤਾਂ ਮੈਂ ਘਰ 'ਚ ਪੈਰ ਨਹੀਂ ਲੱਗਣ ਦਿੰਦੀ ਹੈਗੀ।
ਕੋਈ ਗੱਲ ਨਹੀਂ, ਇਹ ਸਾਡੇ ਲਈ ਮੁੰਡਾ ਹੀ ਆ।
ਉਹੀ ਆ ਸਾਂਭ ਕੇ ਰੱਖੋ ਫਿਰ।
ਹਾਂ ਚੱਲ ਜਾ ਵਗ ਜਾ, ਅੰਦਰ ਵਗ ਜਾ, ਦਿਮਾਗ ਨਾ ਖਾ ਮੇਰਾ। ਬਸ ਪੁੱਤ, ਬਸ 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 ਬਸ। ਮੈਂ ਬੋਲਦੀ ਆ ਦੇਖ ਤਾਂ ਸੀ। ਹਾਂ ਦੁੱਧ ਦੇਵਾਂ ਤੈਨੂੰ? ਚੱਲ ਆ ਜਾ ਭੱਜਾ, ਦੁੱਧ ਆ ਜਾ, ਦੁੱਧ ਦੇਵਾਂ। ਆ ਜਾ ਆ ਜਾ, ਆ ਜਾ। ਬਸ ਪੁੱਤ ਬਸ।
ਲੈ ਆ ਦੇਖ ਲਾ, ਮਾਂ ਵੀ ਨਾ ਬੈਠੀ ਤਾਂ ਆਰਡਰ ਲਾਈ ਜਾਊਗੀ ਵੀ ਮੈਨੂੰ ਆ ਲਿਆ ਦੇ, ਆ ਲਿਆ ਦੇ, ਉੱਠ ਕੇ ਆਏ ਨੀ ਵੀ ਆ ਬੱਕਰੀਆਂ ਵੱਲ ਜਾਇਆ। ਆ ਦੇਖ ਲੈ, ਲੈ ਆ ਛੰਨੀ ਛੁੰਨੀ ਜਮਾ ਨੀ ਰਲਾਉਂਦੇ ਹੈਗੇ, ਹੱਥ ਹੀ ਟੁੱਟੇ ਪਏ ਨੇ ਇਹਨਾਂ ਦੇ ਤਾਂ। ਕੀ ਪਤਾ ਸੀ ਵੀ ਮੇਰੀ ਤਾਂ ਕਿਸਮਤ ਫੁੱਟੀ ਹੋਈ ਆ, ਮੈਨੂੰ ਤਾਂ ਇੱਥੇ ਪਸ਼ੂਆਂ 'ਚ ਪਸ਼ੂ ਹੋਣੇ ਪੈਂਦਾ। ਵੇ ਹੁਣ ਕੌਣ ਆ ਗਿਆ? ਕੌਣ? ਹਾਏ ਵੇ, ਮੇਰੀ ਗੱਲ ਸੁਣ, ਕੰਧਾਂ ਦੇ ਵੀ ਕੰਨ ਹੁੰਦੇ ਨੇ, ਤੁਹਾਨੂੰ ਕਿਸੇ ਨੇ ਦੇਖਿਆ ਤਾਂ ਨਹੀਂ ਹੈਗਾ?
ਹਾਂ। ਕਿਸੇ ਨੇ ਨਹੀਂ ਦੇਖਿਆ ਹੈਗਾ, ਮੈਂ ਆਸੇ-ਪਾਸੇ ਸਾਰਾ ਕੁਝ ਦੇਖ ਕੇ ਆਇਆ।
ਜੇ ਕੋਈ ਆ ਗਿਆ ਨਾ ਉੱਪਰ ਦੀ, ਤੇਰਾ ਜਾਣਾ ਕੱਖ ਨਹੀਂ, ਮੇਰਾ ਰਹਿਣਾ ਕੁਛ ਨਹੀਂ।
ਉਹ ਕੋਈ ਨਹੀਂ ਆਉਂਦਾ ਹੈਗਾ, ਤੈਨੂੰ ਸੱਚਾ ਪਿਆਰ ਕੀਤਾ ਮੈਂ, ਕੋਈ ਲੰਡੂ ਆਸ਼ਿਕ ਨਹੀਂ ਹੈਗਾ।
ਜੇ ਤੂੰ ਮੈਨੂੰ ਪਿਆਰ ਕੀਤਾ, ਮੈਂ ਵੀ ਤੈਨੂੰ ਦਿਲੋਂ ਪਿਆਰ ਕੀਤਾ, ਮੈਂ ਕਿਹੜਾ ਤੈਨੂੰ ਪਿਆਰ ਨਹੀਂ ਕਰਦੀ।
ਉਹ ਰਹਿਣ ਦੇ, ਰਹਿਣ ਦੇ, ਜੇ ਮੈਨੂੰ ਸੱਚਾ ਪਿਆਰ ਕਰਦੀ ਹੁੰਦੀ ਤੂੰ ਵਿਆਹ ਨਾ ਕਰਾਉਂਦੀ।
ਲੈ ਵੇ ਹੁਣ ਤੈਨੂੰ ਕੀ ਦੱਸਾਂ ਮੈਂ ਵੀ ਮੇਰੀ ਕੀ ਮਜਬੂਰੀ ਸੀ, ਮੈਂ ਆਪਦੇ ਜਵਾਕ ਬਾਰੇ ਵੀ ਸੋਚਣਾ ਸੀ। ਮੈਂ ਤਾਂ ਆਪਦੇ ਮੁੰਡੇ ਲਈ ਵਿਆਹ ਕਰਾਇਆ ਦੂਜਾ, ਮੈਨੂੰ ਕਿਹੜਾ ਸ਼ੌਂਕ ਜਾਗਿਆ ਸੀ ਇੱਥੇ ਵਿਆਹ ਕਰਾਉਣ ਦਾ।
ਨਾ ਆਪਦੇ ਜਵਾਕ ਬਾਰੇ ਤਾਂ ਤੈਂ ਸੋਚ ਲੈ, ਤੈਂ ਐ ਨਹੀਂ ਸੋਚਿਆ ਵੀ ਮੇਰਾ ਕੀ ਬਣੂਗਾ।
ਨਾ ਵੇ ਆਏ ਨਾ ਬੋਲ, ਤੂੰ ਤਾਂ ਮੇਰੀ ਜਾਨ ਆ ਗਈ। ਤੈਨੂੰ ਪਤਾ ਤਾਂ ਹੈਗਾ ਮੈਂ ਤਾਂ ਮੇਰੇ ਘਰ ਵਾਲੇ ਨੂੰ ਨਾ ਮੂੰਹ ਵੀ ਨਹੀਂ ਲਾਉਂਦੀ ਹੈਗੀ। ਜੇ ਕਈ ਵਾਰ ਕਹਿ ਦਿੰਦਾ ਨਾ ਵੀ ਕਰਨਾ ਮੇਰੀ, ਮੈਂ ਤਾਂ 24 ਘੰਟੇ ਵੱਡੂ ਖਾਊਂ ਵੱਡੂ ਖਾਊਂ ਕਰਦੀ ਰਹਿੰਦੀ ਆ ਉਹਨੂੰ। ਤੈਨੂੰ ਮੈਂ ਦੱਸਾਂ, ਮੈਨੂੰ ਤਾਂ ਜਮਾਂ ਪਿਆਰ ਨਹੀਂ ਆਉਂਦਾ। ਸ਼ੈਰੀ ਤੂੰ ਤਾਂ ਮੇਰਾ ਪਿਆਰ ਆ, ਤੇਰੇ ਬਿਨਾਂ ਤਾਂ ਨਾ ਮੈਂ ਰਹਿ ਨਹੀਂ ਸਕਦੀ ਹੈਗੀ।
ਮੈਥੋਂ ਕਿਹੜਾ ਰਿਹਾ ਜਾਂਦਾ, ਤਾਂ ਹੀ ਤਾਂ ਮੈਂ ਮਿਲਣ ਵਾਸਤੇ ਆਇਆ। ਹੁਣ ਐਂ ਦੱਸ ਕਦੋਂ ਕਿੱਥੇ ਮਿਲੇਗੀ?
ਮੇਰੀ ਗੱਲ ਸੁਣ ਲਾ, ਮੈਂ ਨਾ ਬਾਕੀ ਗੱਲਾਂ ਤੈਨੂੰ ਫੋਨ ਤੇ ਦੱਸੂ। ਆ ਸਾਡੀ ਬੁੜੀ ਜਿਹੀ ਉਧਰ ਤਾਈ ਕੇ ਗਈ ਹੋਈ ਆ, ਉਹਦਾ ਨਹੀਂ ਪਤਾ ਹੈਗਾ ਕਦੋਂ ਆ ਜਾਵੇ। ਹੁਣ ਤੂੰ ਜਾ, ਮੈਂ ਤੈਨੂੰ ਆਪੇ ਫੋਨ ਤੇ ਦੱਸੂ। Please sorry.
ਪੱਕਾ ਫੋਨ ਕਰਦੀ ਮੈਨੂੰ, ਮੈਂ ਵੇਟ ਕਰੂ ਤੇਰੇ ਫੋਨ ਦੀ, ਠੀਕ ਆ?
ਹਾਂ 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 ਸੌਰੀ, ਚਲ ਓਕੇ ਬਾਏ।
ਲੈ ਗਿਆ ਇਹ ਤਾਂ। ਹਾਏ, ਢਹਿ ਜਾਣਾ, ਮੈਨੂੰ ਕਿੰਨਾ ਪਿਆਰ ਕਰਦਾ। ਇੱਕ ਉਹ ਆ ਮੇਰੇ ਘਰ ਵਾਲਾ ਝੁੱਡੂ ਜਿਹਾ, ਜਿਹੜਾ ਕਦੇ ਮੈਨੂੰ ਪਿਆਰ ਨਾਲ ਬੋਲਿਆ ਹੀ ਨਹੀਂ। 24 ਘੰਟੇ ਮਾਂ ਮਾਂ ਕਰਦੇ ਦੀ ਜੀਭ ਸੁੱਕਦੀ ਆ ਉਹਦੀ। ਚਲ ਇੱਥੇ ਹੱਥ ਜਾ ਮਾਰ ਦੇਵਾਂ, ਕੋਈ ਦੇਖ ਵੀ ਨਾ ਲਵੇ।
ਲੈ ਮੇਰੇ ਸਾਲੇ ਦੀ ਚੋਂ ਬੱਕਰੀਆਂ ਵਾਲਾ ਮੁਸ਼ਕ ਮਾਰਨ ਲੱਗ ਗਿਆ ਚੋ।